ਕੋਡ ਜਨਮ ਕੇ ਦੁੱਖ ਤੁ ਆਇਓ ਕੋਡ ਜਨਮ ਕੇ ਜੀਵਨ ਆਇਓ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਦਿਆ ਕਰਨ ਦੁਖ ਹਰਣਾ ਉਹ ਚਰਣਾ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਨਾਨਕ ਲਿਪਤਾ ਨਾਮ ਦਿਆ ਕਰਨ ਦੁਖ ਹਰਣਾ ਚਰਣਾ ਨਾਮ ਕੀਰਤਨਹ ਦੇ ਆਲਪੁਰਖ ਭਗਵਾਨਹ ਨਾਨਕ ਲੇਪਤ ਨਮਾਇਆ ਪਾਹਿ ਬਲੰਦੜੀ ਬੋਜ ਗਾਇ ਰਖੰਦੜੋ ਪ੍ਰਾਬਿਆ

अगागनास हर एक आया निर्मल प शरीर जन मन तन पैसंतो ਉਰਨ ਪ੍ਰਭ ਪਾਇਆ ਤਰਾ ਕੋਟੰਬ ਸੰਗ ਲੋਗ ਕੋਲ ਸਬਾਇਆ ਮਨ ਤਨ ਭੈ ਸੰਤੋਖ ਨਨ ਪ੍ਰਭ ਪਾਇਆ ਤਰਾ कुटुंब ਸੰਗ ਲੋਗ ਕੋਲ ਸਬਾ